ਕਿਹੜੇ ਬਾਰਡਰ ਤੋਂ ਸ਼ੁਰੂ ਕੀਤਾ? ਜਿਸ ਬਾਰਡਰ ਤੋਂ ਚਿੱਟਾ ਲੰਘਦਾ ਰਿਹਾ।
ਜੇ ਵਾਕਈ ਪੰਜਾਬ ਦੇ ਵਿਕਾਸ ਪੁਰਸ਼ ਹੁੰਦੇ ਤਾਂ ਇਹ ਸਿਰਫ ਦੋ ਜਾਂ ਤਿੰਨ ਸੀਟਾਂ ਤੇ ਸੀਮਿਤ ਰਹਿ ਜਾਂਦੇ।
ਜਿੱਦਾਂ ਅੱਗੇ ਫੱਟੀ ਪੋਚੀ ਸੀ, ਐਰਕੀ ਫੱਟੀ ਵੀ ਨਹੀਂ ਲੱਭਣੀ।
ਅਰਬਾਂ ਖਰਬਾਂ ਰੁਪਈਆ ਪੰਜਾਬ ਨੂੰ ਲੁੱਟ ਕੇ ਇਸ ਬਾਦਲ ਦੇ ਟੱਬਰ ਨੇ ਖਾ ਲਿਆ।
ਲੱਖ ਲਾਹਨਤ ਹੈ ਯਾਰ, ਇਹਨੂੰ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਗੱਲਾਂ ਕਰਦਿਆਂ ਨੂੰ।
ਇਹ ਪੰਜਾਬ ਬਚਾਓ ਯਾਤਰਾ ਜਿਹੜੀ ਅਕਾਲੀ ਦਲ ਕੱਢ ਰਿਹਾ, ਅਸੀਂ ਵੀ ਇਹਨਾਂ ਦੇ ਖਿਲਾਫ ਇੱਕ ਯਾਤਰਾ ਕੱਢੀਏ, ਲੋਕਾਂ ਦੇ ਵਿੱਚ ਜਾਈਏ।
ਜਿੰਨੇ ਵੀ ਇਹਨਾਂ ਦੇ ਯੂਥ ਦੇ ਆਗੂ ਨੇ, ਕਿਸੇ ਦੇ ਸਿਰ ਤੇ ਦਸਤਾਰ ਹੀ ਨਹੀਂ। ਅਸਲ ਦੇ ਵਿੱਚ ਅਕਾਲੀ ਦਲ aamaadmiparty ਹੈ, ਮੈਂ ਦਾਅਵੇ ਨਾਲ ਕਹਿਣਾ।
ਉਹ ਸੁਖਿਆ, ਮੈਂ ਤੈਨੂੰ ਪੁੱਛਣਾ, ਤੂੰ ਕਿਹੜੇ ਮੂੰਹ ਦੇ ਨਾਲ ਸਾਡੇ ਭਗਵੰਤ ਮਾਨ ਸਾਹਿਬ ਨੂੰ ਸ਼ਰਾਬੀ ਕਹਿੰਦਾ? ਤੂੰ ਕਿਹੜੇ ਮੂੰਹ ਦੇ ਨਾਲ ਗੱਲਾਂ ਕਰਦਾ ਕਿ ਇਹਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ? ਬੇੜਾ ਗਰਕ ਤੇ ਤੁਸੀਂ ਕੀਤਾ ਲੋਕਾਂ ਨੇ ਰਲ ਕੇ।
Vishav T V ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਟੂਡੀਓ ਦੇ ਵਿੱਚ ਨੇ ਜੀ ਸਾਡੇ ਨੌਜਵਾਨ ਮਹਿਮਾਨ ਹਰਜੋਤ ਸਿੰਘ ਸੰਧੂ, ਜੋ ਕਿ ਵਾਈਸ ਪ੍ਰੈਜ਼ੀਡੈਂਟ ਨੇ ਟ੍ਰੇਡ ਵਿੰਗ aamaadmiparty Gurdaspur ਦੇ। ਹਰਜੋਤ ਸਿੰਘ ਸੰਧੂ ਜਿਹੜੇ ਕਿ ਫਤਿਹਗੜ੍ਹ ਚੂੜੀਆਂ ਤੋਂ ਸੰਭਾਵੀ ਟਿਕਟ ਦੇ ਦਾਅਵੇਦਾਰ ਵੀ ਰਹੇ ਨੇ, ਤੇ ਹੁਣ ਇਹਨਾਂ ਨੂੰ ਨਾਲ ਨਾਲ ਦੀ ਨਾਲ ਹੀ ਹਲਕਾ ਡੇਰਾ ਬਾਬਾ ਨਾਨਕ ਦੇ ਵੀ ਬਲਾਕਾਂ ਦਾ ਜਿਹੜਾ ਵੱਖਰਾ ਇਹਨਾਂ ਨੂੰ ਪ੍ਰਭਾਰੀ ਦਾ ਦਿੱਤਾ ਗਿਆ ਸੇਵਾ ਦਾ ਮੌਕਾ। ਆਮ ਆਦਮੀ ਪਾਰਟੀ ਦੇ ਲਈ ਬਹੁਤ ਵੱਡਾ ਕੰਮ ਕਰ ਰਹੇ ਨੇ ਔਰ ਕਿਤੇ ਨਾ ਕਿਤੇ ਲੋਕਾਂ ਦੀਆਂ ਖੁਸ਼ੀਆਂ ਗਮੀਆਂ ਦੇ ਵਿੱਚ ਸ਼ਾਮਲ ਹੋਣਾ ਇਹਨਾਂ ਦੇ ਸੁਭਾਅ 'ਚ ਸ਼ਾਮਲ ਆ। ਨੌਜਵਾਨ ਆਗੂ ਆ, ਬੜੇ ਐਨਰਜੈਟਿਕ ਨੇ। ਅੱਜ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ, ਜਿਹੜੀ ਪੰਜਾਬ ਬਚਾਓ ਯਾਤਰਾ ਅਕਾਲੀ ਦਲ ਬਾਦਲ ਵੱਲੋਂ ਕੱਢੀ ਜਾ ਰਹੀ ਆ, ਉਹਦੇ ਬਾਰੇ ਇਹ ਕੀ ਕਹਿਣਾ ਚਾਹੁੰਦੇ ਨੇ। ਸੰਧੂ ਸਾਹਿਬ, ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਜੀ ਦੇਸ਼ ਵਿਦੇਸ਼ ਵਿੱਚ ਜਿੰਨੀ ਵੀ ਵੇਖ ਰਹੀ ਸੰਗਤ ਆ, ਸਾਰਿਆਂ ਨੂੰ ਮੇਰੇ ਵੱਲੋਂ ਫਤਿਹ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਧੂ ਸਾਹਿਬ, ਤੁਸੀਂ ਰੰਗਲੇ ਪੰਜਾਬ ਦਾ ਦਾਅਵਾ ਕਰ ਰਹੇ ਹੋ, ਦੂਸਰੇ ਪਾਸੇ ਅਕਾਲੀ ਦਲ ਬਾਦਲ ਕਹਿ ਰਿਹਾ ਵਾ ਕਿ ਅਸੀਂ ਪੰਜਾਬ ਹੀ ਬਚਾਉਣ ਨਿਕਲ ਤੁਰੇ ਹਾਂ, ਪੰਜਾਬ ਤੇ ਰੋੜਤਾ ਇਹਨਾਂ, ਪੰਜਾਬ ਦਾ ਤੇ ਬੇੜਾ ਗਰਕ ਕਰਤਾ। ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਸ਼ੁਰੂ ਕਰ ਦਿੱਤਾ ਅਟਾਰੀ ਬਾਰਡਰ ਤੋਂ ਪੰਜਾਬ ਬਚਾਓ ਯਾਤਰਾ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਉਹ ਭਾਜੀ ਕਮਾਲ ਪਏ ਕਰਦੇ ਹੋ ਤੁਸੀਂ। ਉਹ ਵੇਖੋ ਸ਼ੁਰੂ ਕਿੱਥੋਂ ਕੀਤਾ?
ਹੂੰ ਜੀ।
ਬਾਰਡਰ ਤੋਂ। ਉਸੇ ਬਾਰਡਰ ਤੋਂ ਜਿੱਥੋਂ ਨਸ਼ਾ ਲੰਘਾਉਂਦੇ ਰਹੇ ਆ। ਕਿਹੜੇ ਬਾਰਡਰ ਤੋਂ ਸ਼ੁਰੂ ਕੀਤਾ? ਜਿਸ ਬਾਰਡਰ ਤੋਂ ਚਿੱਟਾ ਲੰਘਦਾ ਰਿਹਾ।
ਨਹੀਂ, ਇਹ ਚਿੱਟ ਜੀ
ਦੂਸਰੀ ਗੱਲ, ਉਹ ਇਹ ਪੰਜਾਬ ਪੰਜੂਬ ਕੋਈ ਨਹੀਂ ਬਚਾਉਣ ਆਏ, ਇਹ ਪਰਿਵਾਰ ਬਚਾਉਂਦੇ ਫਿਰਦੇ ਨੇ, ਉਹ ਬਚਣਾ ਨਹੀਂ।
ਹਾਂਜੀ
ਜਿੱਦਾਂ ਅੱਗੇ ਫੱਟੀ ਪੋਚੀ ਸੀ, ਐਰਕੀ ਫੱਟੀ ਵੀ ਨਹੀਂ ਲੱਭਣੀ। ਇਹਨਾਂ ਦਾ ਹੀ ਸਰਪ੍ਰਸਤ ਕਹਿੰਦਾ ਹੁੰਦਾ ਸੀ, ਕਹਿੰਦਾ ਸੀ ਜੀ ਮਾਝੇ ਵਾਲਿਓ ਝਾੜ ਨਹੀਂ ਦੇਖਦਾ, ਇਕੱਠ ਤੁਸੀਂ ਚੰਗਾ ਕਰ ਲੈਂਦੇ ਹੋ। ਜੇ ਇਕੱਠ ਤੇ ਪਿਛਲੀ ਵਾਰੀ ਵੀ ਬੜਾ ਕਰਦੇ ਰਹੇ, ਕਹਿੰਦੇ ਜੀ ਸਾਡੀ ਸੌ ਪਲੱਸ ਸੀਟ ਆਉਣੀ ਆ, ਅਠਾਨਵੇਂ ਮਾਈਨਸ ਹੋਈਆਂ, ਦੋ ਆਈਆਂ, ਤਿੰਨ ਨਾ ਕਿਹਾ ਕਰੋ।
ਹੂੰ
ਤੀਸਰੀ ਬਹੁਜਨ ਸਮਾਜ ਪਾਰਟੀ ਬਸਪਾ ਦੀ ਆ, ਦੋ ਆਈਆਂ ਨੇ ਇਹਨਾਂ ਦੀਆਂ।
ਪਰ ਕਿਤੇ ਨਾ ਕਿਤੇ ਲੋਕ ਕਹਿੰਦੇ ਨੇ ਵੀ ਲੋਕ ਜਿਹੜੇ ਨੇ ਅਕਾਲੀਆਂ ਤੇ ਕਾਂਗਰਸੀਆਂ ਤੋਂ ਬੜੇ ਦੁਖੀ ਸੀ, ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਨਹੀਂ ਬਲਕਿ ਕਾਂਗਰਸੀਆਂ ਅਕਾਲੀਆਂ ਨੂੰ ਹਰਾਇਆ ਹੈ, ਤੇ ਉਸੇ ਗੁੱਸੇ ਜੋਸ਼ ਦੇ ਵਿੱਚ ਤੁਹਾਡਾ ਦਾਅ ਲੱਗ ਗਿਆ।
ਤੇ ਹੁਣ ਤੁਹਾਡਾ ਇਮਤਿਹਾਨ ਹੋਣਾ ਚੌਵੀ ਦੀ ਪਾਰਲੀਮੈਂਟ ਇਲੈਕਸ਼ਨ 'ਚ ਤੇ ਜਾਂ ਸਤਾਈ ਦੀ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ। ਕੀ ਲੱਗਦਾ ਕਿ ਤੁਸੀਂ ਹੁਣ ਦੱਸੋਗੇ ਵੀ ਵਾਕਿਆ ਹੀ ਸਾਨੂੰ ਲੋਕਾਂ ਨੇ ਪਿਆਰ ਨਾਲ ਜਿਤਾਇਆ ਸੀ ਕਿ ਜਾਂ ਇਹਨਾਂ ਨੂੰ ਹਰਾਇਆ ਸੀ?
ਪਿਆਰ ਨਾਲ ਜਿਤਾਇਆ ਸੀ, ਕੋਈ ਦੋ ਰਾਵਾਂ ਨੇ ਜੀ।
ਜੀ।
ਇਹਨਾਂ ਨੂੰ ਹਰਾਇਆ ਨਹੀਂ ਸੀ, ਇਹਨਾਂ ਦਾ ਜਲੂਸ ਕੱਢਿਆ ਸੀ ਭਾਜੀ, ਇਹਨਾਂ ਦਾ ਤਾਂ ਜਲੂਸ ਕੱਢਿਆ ਲੋਕਾਂ ਨੇ। ਔਰ ਰਹੀ ਗੱਲ ਚੌਵੀ ਜਾਂ ਸਤਾਈ ਦੀ, ਸੌ ਬਟਾ ਸੌ ਨੰਬਰਾਂ ਦੇ ਨਾਲ ਅਸੀਂ ਪਾਸ ਹੋ ਕੇ ਨਿਕਲਾਂਗੇ।
ਹੂੰ ਕਿਤੇ ਨਾ ਕਿਤੇ ਇਹ ਪੰਜਾਬ ਬਚਾਓ ਯਾਤਰਾ ਦੇ ਸੀਨੀਅਰ ਲੀਡਰਸ਼ਿਪ ਦੇ ਵਿੱਚ ਕੋਈ ਚਿੰਤਾ ਵਾਲੀਆਂ ਲਕੀਰਾਂ ਤਾਂ ਨਹੀਂ ਉਹਨਾਂ ਦੇ ਚਿਹਰੇ ਤੇ?
ਸਾਡੀ ਪਾਰਟੀ ਨੂੰ ਕਾਹਦੀ ਪ੍ਰੋਬਲਮ ਹੋਣੀ ਜੀ?
ਹਾਂਜੀ।
ਸਾਡੀ ਪਾਰਟੀ ਨੇ ਤੇ ਇਹਨਾਂ ਦੀਆਂ ਫੱਟੀਆਂ ਪੋਚੀਆਂ ਨਹੀਂ, ਤੇ ਅੱਜ ਤੱਕ ਜਿੰਨਾ ਚਿਰ ਵੀ ਇਹਨਾਂ ਦਾ ਜਿਹੜਾ ਉਹ ਫਰੈਂਡਲੀ ਮੈਚ ਚੱਲਦਾ ਹੁੰਦਾ ਸੀਗਾ ਕਾਂਗਰਸ ਦਾ ਤੇ ਅਕਾਲੀਆਂ ਦਾ, ਅੱਜ ਤੱਕ ਦੋਵਾਂ ਦਾ ਕਦੀ ਪ੍ਰਧਾਨ ਨਹੀਂ ਹਰਿਆ। ਅਸੀਂ ਨਹੀਂ, ਲੋਕਾਂ ਨੇ ਜਲੂਸ ਕੱਢਿਆ ਲੋਕਾਂ ਨੇ ਇਹਨਾਂ ਦਾ। ਜਿੰਨੇ ਮਰਜ਼ੀ ਇਹ ਪਖੰਡ ਪਖੁੰਡ ਕਰ ਲੈਣ, ਲੋਕਾਂ ਯਕੀਨ ਨਹੀਂ ਕਰਨਾ। ਹੁਣ ਵੇਖੋ, ਅਕਾਲੀ ਦਲ ਸਾਡੇ ਪੁਰਖਿਆਂ ਦੀ ਬੜੀ ਖੂਨ ਪਸੀਨੇ ਦੇ ਨਾਲ, ਬੜੀਆਂ ਮਿਹਨਤਾਂ ਕਰਕੇ, ਮੂਵਮੈਂਟਾਂ ਲੜ ਕੇ ਅਕਾਲੀ ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਬਣਾਈ। ਸ਼੍ਰੋਮਣੀ ਅਕਾਲੀ ਦਲ ਵੀਹਵੀਂ ਸਦੀ ਚ ਆ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੋ ਗਈ।
ਹੂੰ
ਇੱਕ ਸ਼੍ਰੋਮਣੀ ਅਕਾਲੀ ਦਲ ਦੇ ਗੁਰਚਰਨ ਸਿੰਘ ਟੌਹਰਾ ਹੁੰਦੇ ਸੀ, ਜਿਹਨੂੰ ਆਪਾਂ ਟੌਹਰਾ ਸਾਹਿਬ ਕਹਿੰਦੇ ਹਾਂ, ਅਸੀਂ ਵੀ ਟੌਹਰਾ ਸਾਹਿਬ ਕਹਿੰਦੇ ਹਾਂ।
ਹੂੰ
ਉਹਨਾਂ ਦਾ ਅੱਜ ਵੀ ਘਰ ਬਾਲਿਆਂ ਦੀਆਂ ਛੱਤਾਂ ਨੇ ਤੇ ਇਹਨਾਂ ਦੇ ਸੈਵਨ ਸਟਾਰ ਹੋਟਲ ਬਣ ਗਏ। ਇਹ ਪੰਜਾਬ ਨੂੰ ਬਚਾਉਣਗੇ ਜਿਨ੍ਹਾਂ ਨੇ ਪੰਜਾਬ ਦੇ ਪੱਲੇ ਛੱਡਿਆ ਹੀ ਕੁਛ ਨਹੀਂ? ਪੰਜਾਬ ਨੂੰ ਬਚਾਉਣਾ ਕਿਹਦੇ ਕੋਲ ਆ? ਅਸੀਂ ਤੇ ਆਏ ਜੋ ਸਾਨੂੰ ਤੇ ਦੋ ਸਾਲ ਨਹੀਂ ਹੋਏ ਜੇ ਆਇਆਂ ਨੂੰ।
ਹੂੰ
ਤਿਹੱਤਰ ਸਾਲ ਇਹਨਾਂ ਨੇ ਆਪਣੇ ਆਕਾ ਕਾਂਗਰਸੀਆਂ ਦੇ ਨਾਲ ਰਲ ਕੇ ਪੰਜਾਬ ਨੂੰ ਲੁੱਟਿਆ, ਕੁੱਟਿਆ, ਨਸ਼ੇੜੀ ਕੀਤਾ, ਗੈਂਗਸਟਰ ਫੈਲਾਏ। ਇਹ ਪੰਜਾਬ ਨੂੰ ਬਚਾਉਣਗੇ? ਲੱਖ ਲਾਹਨਤ ਹੈ ਯਾਰ, ਨੂੰ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਗੱਲਾਂ ਕਰਦਿਆਂ ਨੂੰ।
ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਵੀ ਇਹਦਾ ਸੁਪਨਾ ਪੂਰਾ ਹੋਊਗਾ ਸੁਖਬੀਰ ਸਿੰਘ ਬਾਦਲ ਦਾ ਸੀਐਮ ਬਣਦਾ ਪੰਜਾਬ ਦਾ?
ਜਦੋਂ ਬੰਦਾ ਸੁਪਨਾ ਲੈਂਦਾ ਮਜ਼ਾ ਬੜਾ ਆਉਂਦਾ। ਜਦੋਂ ਕੋਈ ਚੁੰਡੀ ਵੱਢਦਾ ਉਹਨੂੰ ਪਤਾ ਲੱਗਦਾ ਮੈਂ ਤਾਂ ਸੁਪਨਾ ਲੈਣ ਦਿਆ ਸੀ। ਲੈਣ ਦਿਓ ਸੁਪਨੇ। ਇਹਨਾਂ ਕੋ ਜਿਹੋ ਜਿਹਾ ਮਾਲ ਮੱਤਾ ਖਾ ਕੇ ਸੌਂਦੇ, ਸੁਪਨਿਆਂ ਤੋਂ ਇਲਾਵਾ ਹੋਰ ਹੈ ਕੀ ਇਹਨਾਂ ਕੋ?
ਮੈਂ ਆਖਿਆ ਜੀ ਉਹ ਅਕਾਲੀ ਦਲ ਬਾਦਲ ਵਾਲੇ ਦਾਅਵਾ ਕਰਦੇ ਆ ਕਿ ਅਸੀਂ ਦਸ ਤੋਂ ਬਾਰਾਂ ਸੀਟਾਂ ਜਿੱਤਣੀਆਂ ਨੇ।
ਦਸ ਤੋਂ ਬਾਰਾਂ?
ਹਾਂ।
ਚਲੋ ਘੱਟੋ ਘੱਟ ਇਹ ਤੇ ਮੰਨਦੇ ਆ ਵੀ ਦੋ ਤਿੰਨ ਹੋਰ ਕੋਈ ਜਿੱਤ ਜੂਗਾ।
ਹਾਂਜੀ।
ਉਹ ਇਹਨਾਂ ਦੀ ਵਾਹ ਜਾਵੇ, ਦਸ ਤੇ ਬਾਰਾਂ ਬਾਈ ਕਹਿ ਦੇਣ, ਖਾ ਪੀ ਕੇ ਪਤਾ ਨਹੀਂ ਕੀ ਬੋਲ ਦਿੰਦੇ ਨੇ।
ਠੀਕ ਹੈ।
ਤੁਹਾਡੇ ਨਾਲ ਵਾਅਦਾ ਰਹਿ ਗਿਆ, ਰਿਜ਼ਲਟ ਤੋਂ ਅਗਲੇ ਦਿਨ ਇਸੇ ਚੈਨਲ ਤੇ ਪ੍ਰੋਗਰਾਮ ਕਰਾਂਗੇ।
ਹੂੰ ਬਿਲਕੁਲ ਠੀਕ।
ਜੇ ਅਕਾਲੀ ਦਲ ਬਾਦਲ ਇੱਕ ਵੀ ਸੀਟ ਲੈ ਜੇ, ਮੈਨੂੰ ਫੜ ਲਿਓ, ਦੂਰ ਦੂਰ ਤੱਕ ਨਹੀਂ ਦਿਖਣੇ।
ਹੂੰ ਪਾਰਲੀਮੈਂਟ।
ਅਕਾਲੀ ਦਲ ਦੀ ਪਹਿਚਾਣ ਕੀ ਹੁੰਦੀ ਸੀ? ਉਹਦਾ ਸਰੂਪ, ਉਹਦੀ ਸੋਚ।
ਹੂੰ
ਮੈਂ ਦਾਅਵੇ ਨਾਲ ਕਹਿਣਾ, ਮੈਂ ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗਾ, ਪਰ ਸੋਚ ਤੋਂ, ਆਪਣੀ ਸਿੱਖਿਆ ਤੋਂ ਅਕਾਲੀ ਰਵਾਂਗਾ, ਪਾਰਟੀ ਤੋਂ ਅਕਾਲੀ ਨਹੀਂ।
ਹੂੰ ਹੂੰ ਹੂੰ
ਇਹਨਾਂ ਨੇ ਤੇ ਦਾਗ ਲਾ ਕੇ ਰੱਖਤਾ ਅਕਾਲੀ ਨਾਮ ਦੇ ਉੱਤੇ ਜੀ।
ਹੂੰ
ਜਿੰਨਾ ਨਸ਼ਾ ਅਕਾਲੀ ਗੌਰਮੈਂਟ 'ਚ ਵਿਕਿਆ, ਜਿੰਨੀ ਗੁੰਡਾਗਰਦੀ ਅਕਾਲੀ ਗੌਰਮੈਂਟ 'ਚ ਹੋਈ, ਜਿੰਨਾ ਗੈਂਗਸਟਰਵਾਦ ਅਕਾਲੀ ਗੌਰਮੈਂਟ 'ਚ ਹੋਇਆ, ਪੰਜਾਬ ਦੇ ਇਤਿਹਾਸ 'ਚ ਅੱਜ ਤੱਕ ਇੰਨਾ ਹੋਇਆ ਹੀ ਨਹੀਂ।
ਹੂੰ
ਇਹਨਾਂ ਨੂੰ ਪੰਜਾਬ ਬਚਾਉਣ ਦੀ ਉਦੋਂ ਹੀ ਕਿਉਂ ਯਾਦ ਆਉਂਦੀ ਆ ਜਦੋਂ ਇਹ ਸਰਕਾਰ ਤੋਂ ਬਾਹਰ ਹੁੰਦੇ ਨੇ? ਜਦੋਂ ਇਹ ਸਰਕਾਰ 'ਚ ਹੁੰਦੇ ਨੇ, ਪੰਜਾਬ ਦਾ ਪਾਣੀ ਕਿੱਥੇ ਗਿਆ ਜੀ? ਜਦੋਂ ਸਰਕਾਰ ਦੇ ਵਿੱਚ ਹੀ ਪੰਜਾਬ ਦੇ ਪਾਣੀਆਂ ਦੀ ਗੱਲ ਕਿਹਨੇ ਕਰਨੀ ਸੀ? ਚੰਡੀਗੜ੍ਹ ਕਿਉਂ ਨਹੀਂ ਦਵਾ ਸਕੇ ਜੀ? ਬਹੁਤ ਲੰਬਾ ਸਮਾਂ ਇਹਨਾਂ ਨੇ ਰਾਜ ਕੀਤਾ। ਜਦੋਂ ਜਦੋਂ ਵੀ ਅਕਾਲੀ ਦਲ ਹੋਂਦ 'ਚ ਆਇਆ ਹੈ, ਸਰਕਾਰ 'ਚ ਆਇਆ ਹੈ, ਸਿੱਖ ਕੌਮ ਦਾ ਬੇੜਾ ਗਰਕ ਕੀਤਾ ਇਹਨਾਂ ਨੇ, ਬੇੜਾ ਗਰਕ ਕਰਕੇ ਰੱਖਤਾ। ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਉਣਾ,
ਹੂੰ
ਉਮਰਾ ਨੰਗਲ ਵਰਗੇ ਨੂੰ ਕਿੰਨੀਆਂ ਗਲਤ ਪਾਵਰਾਂ ਦੇ ਕੇ ਤੇ ਮਿਸਯੂਜ਼ ਕਰਾਉਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ। ਅਸਲ ਦੇ ਵਿੱਚ ਇਹਨਾਂ ਦਾ ਜਲੂਸ ਕਾਂਗਰਸ ਤੇ ਅਕਾਲੀ ਦਲ, ਅੱਜ ਕਾਂਗਰਸ ਵੀ ਹਾਸ਼ੀਏ ਤੇ ਤੇ ਅਕਾਲੀ ਦਲ ਵੀ ਹਾਸ਼ੀਏ ਤੇ, ਉਹਦਾ ਕਾਰਨ ਮੇਜਰ ਕੀ ਆ? ਕਾਂਗਰਸ ਨੇ ਮੱਥਾ ਲਾ ਲਿਆ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੇ ਨਾਲ। ਇਹਨਾਂ ਨੇ ਸਿੱਧੀ ਫਾਈਟ ਲੈ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ। ਕਿਸੇ ਬੰਦੇ ਨਾਲ ਲੈਂਦੇ ਤੇ ਸ਼ਾਇਦ ਬਖਸ਼ੇ ਜਾਂਦੇ। ਇਹਨਾਂ ਨੇ ਤੇ ਗੁਰੂ ਸਾਹਿਬ ਦੀ ਬੇਅਦਬੀ ਕਰਕੇ ਐਸਾ ਕਲੰਕ ਖੱਟ ਲਿਆ ਹੈ, ਇਹ ਦੁਬਾਰਾ ਧੁੱਪ ਹੀ ਨਹੀਂ ਸਕਦਾ। ਹੁਣ ਮਾਫੀਆਂ ਮੰਗਦੇ ਫਿਰਦੇ ਨੇ ਤੇ ਲੋਕਾਂ ਦੇ ਸਪੋਰਟਸ ਸ਼ੂਜ਼ ਪਾਲਿਸ਼ ਕਰਦੇ ਫਿਰਦੇ ਨੇ। ਜਿੰਨੇ ਵੀ ਇਹਨਾਂ ਦੇ ਯੂਥ ਦੇ ਆਗੂ ਨੇ, ਕਿਸੇ ਦੇ ਸਿਰ ਤੇ ਦਸਤਾਰ ਹੀ ਨਹੀਂ। ਅਸਲ ਦੇ ਵਿੱਚ ਅਕਾਲੀ ਦਲ aamaadmiparty ਹੈ, ਮੈਂ ਦਾਅਵੇ ਨਾਲ ਕਹਿਣਾ। ਸੁਖਬੀਰ ਸਿੰਘ ਬਾਦਲ ਇਸ ਚੀਜ਼ ਤੇ ਕਿਉਂ ਨਹੀਂ ਆਉਂਦਾ ਵੀ ਮੈਂ ਅਸਤੀਫਾ ਦੇਵਾਂ?
ਬੜੀ ਬੇਬਾਕੀ ਦੇ ਨਾਲ ਗੱਲਬਾਤ ਕੀਤੀ ਹੈ ਜੀ ਹਰਜੋਤ ਸਿੰਘ ਸੰਧੂ ਨੇ ਸਾਡੇ ਨਾਲ, ਨੌਜਵਾਨ ਆਗੂ ਨੇ ਆਮ ਆਦਮੀ ਪਾਰਟੀ ਦੇ, ਔਰ ਬੜੇ ਇਹਨਾਂ ਨੇ ਦਾਅਵੇ ਕੀਤੇ ਨੇ ਕਿ ਇਹਨਾਂ ਦੀ ਪੰਜਾਬ ਬਚਾਓ ਯਾਤਰਾ 'ਚ ਕੋਈ ਦਮ ਨਹੀਂ। ਇਹ ਉਹਨਾਂ ਨੇ ਦਾਅਵਾ ਕੀਤਾ ਕਿ ਇਹ ਇੱਕ ਪਰਿਵਾਰ ਬਚਾਓ ਯਾਤਰਾ ਹੈ। ਪਾਰਲੀਮੈਂਟ ਦੀ ਇਲੈਕਸ਼ਨ ਤੋਂ ਬਾਅਦ ਫਿਰ ਆਪਾਂ ਗੱਲ ਕਰਾਂਗੇ ਕਿ ਤੁਹਾਡੇ ਪੱਲੇ ਕੀ ਆ, ਅਕਾਲੀ ਦਲ ਦੇ ਪੱਲੇ ਕੀ ਆ ਤੇ ਕਾਂਗਰਸ ਦੇ ਪੱਲੇ ਕੀ ਆ। ਇਹ ਸਾਰਾ ਕੁਝ ਐਨਾਲਾਈਜ਼ ਫਿਰ ਇਸੇ ਚੈਨਲ ਤੇ ਇਸੇ ਵੇਲੇ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ ਤੇ ਤੁਹਾਡੇ ਤੋਂ ਇਹ ਉਮੀਦ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਤੇ ਨਸ਼ੇ ਦੇ ਤਸਕਰਾਂ ਨੂੰ ਜਿਹੜਾ ਉਹਨਾਂ ਨੂੰ ਜਿਹੜਾ ਨੱਥ ਪਾਈ ਜਾਏ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਵੇ, ਤੇ ਇਹ ਜਿਹੜਾ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਮਨਾਂ ਨੂੰ ਰਾਹਤ ਮਿਲੇਗੀ।
ਜ਼ਰੂਰ ਕਰਾਂਗੇ ਜੀ, ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦੇ ਉੱਤੇ ਸਿਆਸਤ ਨਹੀਂ ਹੋਣੀ ਚਾਹੀਦੀ।
ਬਿਲਕੁਲ ਨਹੀਂ ਹੋਣੀ ਚਾਹੀਦੀ।
ਉਹ ਅੰਦਰ ਜਾਣਾ, ਉਹ ਅਸੀਂ ਭੇਜਣਾ ਤੇ ਕ੍ਰੈਡਿਟ ਲੈਣਾ ਨਹੀਂਗਾ।
ਹਾਂ ਹਾਂ,
ਇਹ ਸਾਡਾ ਜਮਹੂਰੀ, ਸਾਡਾ ਪਹਿਲਾ ਹੱਕ, ਮਤਲਬ ਕਿ ਇਹ ਫਰਜ਼ ਬਣਦਾ, ਔਰ ਸੌ ਪਰਸੈਂਟ ਹੋ ਜਾਣਗੇ।
ਫਰਜ਼ ਬਣਦਾ।
ਵਾਅਦਾ ਰਹੇਗਾ ਤੁਹਾਡੇ ਨਾਲ।
ਬਹੁਤ ਮਿਹਰਬਾਨੀ ਜੀ, ਪ੍ਰਮਾਤਮਾ ਤੁਹਾਨੂੰ ਤੌਫੀਕ ਬਖਸ਼ੇ ਤੇ ਤੁਸੀਂ ਇਸ ਮਾਮਲੇ ਦੇ ਵਿੱਚ ਸੇਵਾ ਕਰ ਸਕੋ।
ਧੰਨਵਾਦ ਜੀ।
ਬਹੁਤ ਮਿਹਰਬਾਨੀ। ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਤੁਹਾਡੇ ਵੈਲਿਊਏਬਲ ਕਮੈਂਟ ਸਾਡੇ ਲਈ ਬਹੁਤ ਅਹਿਮ ਨੇ, ਜ਼ਰੂਰ ਕਰਿਓ ਤੇ ਅਸੀਂ ਇਸੇ ਤਰ੍ਹਾਂ ਦੇ ਲੀਡਰਾਂ ਦੇ ਨਾਲ ਗੱਲਬਾਤ ਕਰਦੇ ਰਵਾਂਗੇ ਤੇ ਪੰਜਾਬ ਬਚਾਓ ਯਾਤਰਾ ਦੇ ਬਾਰੇ ਵੀ ਜਿਹੜੀਆਂ ਵਿਚਾਰ ਚਰਚਾਵਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਧੰਨਵਾਦੀ ਹੋਵਾਂਗੇ।
ਮੈਂ ਹਾਂ ਤੁਹਾਡਾ ਆਪਣਾ ਸੈਂਡੀ ਗਿੱਲ। ਦੇਖਦੀਆਂ ਅੱਖਾਂ ਤੇ ਸੁਣਦੇ ਕੰਨਾਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਨਾਲ ਹਨ ਸਰਦਾਰ ਮਨਦੀਪ ਸਿੰਘ ਗਿੱਲ, ਜਿਹੜੇ aamaadmiparty ਦੇ ਇੱਕ ਜੁਝਾਰੂ ਆਗੂ ਹਨ। ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਥਾਪਿਆ ਹੈ ਗੁਰਦਾਸਪੁਰ ਦਾ, ਤੇ ਇਹ ਬੜੇ ਸ਼ਾਨਦਾਰ ਢੰਗ ਨਾਲ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਰਹੇ ਹਨ। ਗੱਲ ਕਰਦੇ ਹਾਂ ਮਨਦੀਪ ਸਿੰਘ ਹੋਰਾਂ ਨਾਲ ਕਿ ਇਹ ਕੀ ਸੋਚਦੇ ਹਨ ਕਿ ਵਾਕਿਆ ਹੀ ਇਹ ਜਿਹੜੀ ਯਾਤਰਾ ਹੈ ਉਹ ਫੇਲ ਹੈ ਜਾਂ ਪਾਸ ਹੈ, ਇਹਨਾਂ ਦੇ ਜ਼ਬਾਨੀ ਸੁਣਦੇ ਹਾਂ। ਧੰਨਵਾਦ ਗਿੱਲ ਸਾਹਿਬ ਤੁਹਾਡਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਏ ਹੋ ਸਾਡੇ ਕੋਲ ਚੱਲ ਕੇ। ਜੀ ਆਇਆਂ ਨੂੰ ਜੀ।
ਅੱਛਾ ਗਿੱਲ ਸਾਹਿਬ, ਸਭ ਤੋਂ ਪਹਿਲਾ ਸਵਾਲ ਕਿ ਜਿਹੜੀ ਆਮ ਸ਼੍ਰੋਮਣੀ ਅਕਾਲੀ ਦਲ ਹੈ, ਉਹਨਾਂ ਨੇ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ, ਉਹ ਕਹਿੰਦੇ ਨੇ ਵੀ ਬੇਮਿਸਾਲ ਇਕੱਠ ਹੋ ਗਿਆ ਲੋਕਾਂ ਦਾ, ਨਾ ਜ਼ਬਰਦਸਤ ਹੰਗਾਰਾ ਵੀ ਮੈਂ ਨਾ ਕਿ ਤੁੰਨਾਂ ਹੀ ਪੈ ਗਈਆਂ ਨੇ। ਉਹ ਕਹਿੰਦੇ ਵੀ ਹੁਣ aamaadmiparty ਦਾ ਤੇ ਬਿਲਕੁਲ ਸਮਝ ਲਓ ਸਫਾਇਆ ਹੋਇਆ ਹੋਇਆ, ਸੁਪੜਾ ਸਾਫ਼, ਇਹ ਗਏ ਲੋ, ਇਹਨਾਂ ਦਾ ਹੁਣ ਭੱਠਾ ਬਹਿ ਗਿਆ।
ਉਹ ਲੋਕ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ, ਉਹ ਲੋਕ ਜਿਨ੍ਹਾਂ ਨੇ ਪੰਜਾਬ ਦਾ ਵਿਕਾਸ ਨਹੀਂ ਵਿਨਾਸ਼ ਕੀਤਾ। ਮੈਂ ਤਾਂ ਇੱਕ ਦਿਨ ਆਪਣੀ Facebook I D ਤੇ ਵੀ ਪਾਇਆ ਸੀ ਲਿਖ ਕੇ ਕਿ ਇਹ ਪੰਜਾਬ ਬਚਾਓ ਯਾਤਰਾ ਨਹੀਂ ਆ, ਇਹ ਪਰਿਵਾਰ ਬਚਾਓ ਯਾਤਰਾ ਆ। ਇਹ ਸਿਰਫ ਆਪਣੀ ਹੋਂਦ ਬਚਾਉਣ ਦੀ ਖਾਤਰ ਅੱਜ ਲੋਕਾਂ ਦੇ ਵਿੱਚ ਜਾ ਕੇ ਹੋਕਾ ਦੇ ਰਹੇ ਆ, ਭੰਡੀ ਪ੍ਰਚਾਰ ਕਰ ਰਹੇ ਆ। ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਦਰਿਆ ਵਗਾਇਆ, ਕਿਹੜੀ ਪਾਰਟੀ ਨੇ ਵਗਾਇਆ? ਅੱਜ ਇਹਨਾਂ ਨੂੰ ਆਪਣੀ ਜ਼ਮੀਨੀ ਸੱਤਾ ਨਹੀਂ ਮਿਲ ਰਹੀ।
ਨਹੀਂ, ਤੁਸੀਂ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ, ਉਹਨੂੰ ਤੁਸੀਂ ਜ਼ਿੰਮੇਵਾਰ ਅਕਾਲੀ ਦਲ ਨੂੰ ਮੰਨਦੇ?
ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਹੇ ਆ ਜੀ ਅਸੀਂ। ਮਤਲਬ ਪੰਜਾਬ ਦਾ ਹਰੇਕ ਵਾਸੀ ਜਾਣਦਾ ਕਿ ਜੋ ਚਿੱਟੇ ਦਾ ਦਰਿਆ ਵਗਿਆ ਪੰਜਾਬ ਦੇ ਵਿੱਚ, ਉਹ ਲਿਆਉਣ ਦੇ ਵਿੱਚ ਅਕਾਲੀ ਦਲ ਦਾ ਹੱਥ ਰਿਹਾ।
ਹੱਥ ਰਿਹਾ।
ਜੇ ਵਾਕਈ ਪੰਜਾਬ ਦੇ ਵਿਕਾਸ ਪੁਰਸ਼ ਹੁੰਦੇ ਤਾਂ ਇਹ ਸਿਰਫ ਦੋ ਜਾਂ ਤਿੰਨ ਸੀਟਾਂ ਤੇ ਸੀਮਤ ਰਹਿ ਜਾਂਦੇ। ਅੱਜ ਬਾਨਵੇਂ ਸੀਟਾਂ ਦੇ ਨਾਲ ਪੰਜਾਬ ਦੇ ਲੋਕਾਂ ਦੀ ਸਰਕਾਰ ਬਣਾ ਕੇ ਬੈਠੇ ਅਸੀਂ। ਕਿਤੇ ਨਾ ਕਿਤੇ ਜੋ ਇਹਨਾਂ ਲੋਕਾਂ ਕੋਲੋਂ ਪਝੱਤਰ ਸਾਲਾਂ 'ਚ ਨਹੀਂ ਹੋਇਆ, ਉਹ ਸਾਡੇ ਸੀਐਮ ਸਾਹਿਬ ਨੇ ਦੋ ਸਾਲਾਂ 'ਚ ਕਰਕੇ ਦਿਖਾਇਆ। ਤੁਸੀਂ ਜਾ ਕੇ ਦੇਖੋ।
ਦੱਸੋ ਨਾ, ਉਹ ਕਹਿੰਦੇ ਕਿਹੜਾ ਬਦਲਾਅ ਇਹੋ? ਉਹਨਾਂ ਨੂੰ ਅਸੀਂ ਜਦੋਂ ਕੁਐਸਚਨ ਕਰਦੇ ਹਾਂ ਵੀ aamaadmiparty ਦਾਅਵਾ ਕਰਦੀ ਹੈ ਵੀ ਬਦਲਾਵ ਹੈ, ਨਿਜ਼ਾਮ ਬਦਲਤਾ, ਉਹ ਕਹਿੰਦੇ ਦੱਸਣ ਕਿਹੜਾ ਬਦਲਿਆ? ਕਿਉਂਕਿ ਤੁਸੀਂ ਕਿਹਾ ਕਿ ਉਹਨਾਂ ਨੇ ਛੇਵਾਂ ਦਰਿਆ ਚਲਾਤਾ ਨਸ਼ਿਆਂ ਦਾ, ਲੇਕਿਨ ਤੁਸੀਂ ਨਸ਼ਿਆਂ ਤੇ ਕਿਹੜਾ ਕਾਬੂ ਪਾ ਲਿਆ?
ਬਿਲਕੁਲ ਬਿਲਕੁਲ
ਬੱਚੇ ਤੇ ਉਦਾਂ ਹੀ ਖਾ ਰਹੇ ਨੇ। ਜੇ ਬਾਰਾਂ ਸਾਲ ਦੀ ਤੁਸੀਂ ਉਦਾਹਰਨ ਦਿੰਦੇ ਹੋ, ਹੁਣ ਤੇ ਕੁੜੀਆਂ ਵੀ ਡਹਿ ਪਈਆਂ, ਮੁੰਡੇ ਵੀ ਡਹਿ ਪਏ, ਆਵਾ ਹੀ ਉਤ ਗਿਆ।
ਭਾਜੀ, ਮੈਂ ਇਕੱਲਾ ਨਹੀਂ ਗੱਲ ਕਹਿ ਰਿਹਾ, ਮੈਂ ਕਹਿੰਦਾ ਕਿ ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਪੰਜਾਬ 'ਚ ਜਿਹੜਾ ਨਸ਼ਿਆਂ ਦਾ ਦਰਿਆ ਵਗਾਇਆ ਕਿਸ ਸਮੇਂ ਦੌਰਾਨ ਆਇਆ।
ਨਹੀਂ, ਇਹਨਾਂ ਵਗਾਇਆ, ਮੰਨ ਲਿਆ ਤੁਹਾਡੀ ਗੱਲ, ਤੁਸੀਂ ਇਲਜ਼ਾਮ ਲਾ ਰਹੇ ਹੋ, ਤੁਸੀਂ ਕਿ ਸੋਚ ਸਮਝ ਕੇ ਲਾ ਰਹੇ ਹੋ, ਸੱਚ ਹੋਣਗੇ।
ਇਹ ਬਿਲਕੁਲ ਹਾਂਜੀ ਹਾਂਜੀ।
ਹੁਣ ਤੁਸੀਂ ਕੀ ਕਰ ਰਹੇ ਹੋ ਉਹਨਾਂ ਦੇ ਦਰਿਆ ਨੂੰ ਰੋਕਣ ਲਈ? ਦਰਿਆ ਨੂੰ ਨਹਿਰਾਂ 'ਚ ਕਨਵਰਟ ਕਰੋ, ਦਰਿਆ ਦੇ ਅੱਗੇ ਬੰਨ ਲਾਓ। ਦਰਿਆ ਨੂੰ ਅੱਗੇ ਬੰਨ ਬੰਨੋਗੇ ਤੇ ਉਹ ਬੰਨਿਆ ਜਾਏਗਾ, ਨਹੀਂ ਤੇ ਦਰਿਆ ਤੇ ਤੁਰਿਆ ਜਾਣਾ ਉਹਨੇ, ਸਭ ਫੇਰ ਫੇਰ ਰੁੜੀ ਜਾਣੇ।
ਵੇਖੋ ਜੀ, ਇਹ ਪਝੱਤਰ ਸਾਲਾਂ ਦਾ ਤਾਣਾ ਬਾਣਾ ਉਲਝਿਆ ਤੇ ਖਾਸ ਕਰਕੇ ਜੇ ਨਸ਼ਿਆਂ ਦੀ ਹੀ ਗੱਲ ਕਰੀਏ, ਸਾਡੇ ਸੀਐਮ ਸਾਹਿਬ ਬੜੀ ਸ਼ਿੱਦਤ ਦੇ ਨਾਲ, ਉਹ ਬੜੀ ਮਿਹਨਤ ਦੇ ਮਿਹਨਤ ਦੇ ਨਾਲ ਇਸ ਉੱਤੇ ਕੰਮ ਕਰ ਰਹੇ ਆ ਔਰ ਖਾਸ ਕਰਕੇ ਪੁਲਿਸ ਅਧਿਕਾਰੀਆਂ ਨੂੰ ਬੜੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਆ।
ਸਾਡਾ ਜਿਹੜਾ ਕੰਸੰਟਰੇਸ਼ਨ ਹੈ ਸਾਡੀ, ਉਹ ਹੈਗੀ ਹੈ ਪੰਜਾਬ ਬਚਾਓ ਯਾਤਰਾ ਤੇ।
ਬਿਲਕੁਲ ਜੀ,
ਉਹ ਕਹਿੰਦੇ ਨੇ ਕਿ ਇਹਨਾਂ ਦੇ ਇਹਨਾਂ ਨੇ ਪੁਲਿਸ ਨੇ ਕੀ ਰੋਕਣਾ, ਪੁਲਿਸ ਤੇ ਇੰਨਾ ਬੁਰਾ ਹਾਲ ਹੋ ਗਿਆ ਕਿ ਕੋਈ ਚੌਂਕੀ, ਕੋਈ ਥਾਣਾ, ਕੋਈ ਅਫਸਰ ਦਾ ਦਫ਼ਤਰ ਐਸਾ ਬਚਿਆ ਹੀ ਨਹੀਂ ਜਿੱਥੇ ਰਿਸ਼ਵਤਾਂ ਨਹੀਂ ਚੱਲ ਰਹੀਆਂ, ਸ਼ਰੇਆਮ ਧੱਜੀਆਂ ਉਡਾਤੀਆਂ ਗਈਆਂ। ਇਹ ਇਹ ਕੀ ਕਾਰਨ ਹੈ, ਕਿਉਂ ਇਲਜ਼ਾਮ ਲਾ ਰਹੇ?
ਭਾਜੀ, ਇਹ ਬਿਲਕੁਲ ਭੰਡੀ ਪ੍ਰਚਾਰ ਕੀਤਾ ਜਾ ਰਿਹਾ। ਹੋ ਸਕਦਾ ਕੁਝ ਇੱਕ ਅਫਸਰ ਇਹੋ ਜਿਹੇ ਹੋਣ ਕਿ ਜਿਹੜੇ ਅੱਜ ਵੀ ਉਹਨਾਂ ਪੁਰਾਣੀਆਂ ਜਿਹੜੀ ਆਪਣੀਆਂ ਸਾਂਝਾਂ ਭੁਗਤਾਉਂਦੇ ਆ, ਉਹਨਾਂ ਦੇ ਨਾਲ ਰਲ ਕੇ ਕੋਈ ਇਹੋ ਜਿਹੇ ਕੰਮ ਕਰ ਰਹੇ ਆ। ਸੀਐਮ ਸਾਹਿਬ ਨੇ ਸਰਕਾਰ ਬਣਦਿਆਂ ਹੀ ਸਭ ਤੋਂ ਪਹਿਲਾਂ ਟੋਲ ਫ੍ਰੀ ਨੰਬਰ ਇਸ਼ੂ ਕੀਤਾ ਸੀ ਭ੍ਰਿਸ਼ਟਾਚਾਰ ਦੇ ਖਿਲਾਫ। ਉਸ ਨੰਬਰ ਤੇ ਕੋਈ ਤੁਸੀਂ ਸ਼ਿਕਾਇਤ ਪਾਓ, ਉਹਦੇ ਉੱਤੇ ਬਕਾਇਦਾ ਕਾਰਵਾਈ ਹੁੰਦੀ ਆ, ਕੋਈ ਸਬੂਤ ਲੈ ਕੇ ਆਓ।
ਪਰ ਉਹਨਾਂ ਦੀਆਂ ਇਨਕੁਆਰੀਆਂ ਚੱਲ ਰਹੀਆਂ, ਉਹਨਾਂ ਦੀਆਂ ਇਨਕੁਆਰੀਆਂ ਸ਼ੁਰੂ ਹੋ ਜਾਂਦੀਆਂ ਤੇ ਫਿਰ ਅੰਦਰ ਖਾਤੇ ਦੱਬੀਆਂ ਜਾਂਦੀਆਂ। ਜਿਹੜੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਅਟਾਰੀ ਤੋਂ, ਰਾਜਾ ਸਾਂਸੀ ਹਲਕੇ ਤੋਂ ਉਹਨਾਂ ਨੇ ਯਾਤਰਾ ਸ਼ੁਰੂ ਕੀਤੀ ਹੈ, ਉਹ ਕਹਿੰਦੇ ਆ ਵੀ ਬਹੁਤ ਜ਼ਿਆਦਾ ਹੰਗਾਰਾ ਮਿਲ ਰਿਹਾ ਤੇ ਤੁਹਾਡੀਆਂ ਨਜ਼ਰਾਂ 'ਚ ਜਿਹੜੀ ਯਾਤਰਾ ਫੇਲ ਹੈ ਕਿ ਪਾਸ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਭਾਜੀ, ਅਟਾਰੀ ਤੋਂ ਯਾਤਰਾ ਸ਼ੁਰੂ ਹੋਣ ਦੀ ਹੋਵੇ, ਮੁਕਤਸਰ ਦੇ ਬੰਦੇ ਆਣ ਕੇ, ਬਾਘੇ ਪੁਰਾਣੇ ਤੋਂ ਬੰਦੇ ਆਣ ਕੇ, ਨਵੇਂ ਸ਼ਹਿਰ ਤੋਂ ਬੰਦੇ ਆਣ ਕੇ ਉੱਥੇ ਆਪਣੀਆਂ ਗੱਡੀਆਂ ਲਾ ਕੇ ਬੈਠੇ ਹੋਣ, ਕੋਈ ਗੱਲ ਬਣਦੀ ਹੈ?
ਅੱਛਾ, ਤੁਹਾਡਾ ਕਹਿਣ ਦੀ ਇਹਨਾਂ ਬਾਹਰੋਂ ਸਾਰੇ ਬੰਦੇ ਸੱਦੇ, ਵੀ ਇਹ ਨਰੋਲ ਹਲਕੇ ਦਾ ਇਕੱਠ ਨਹੀਂ ਸੀ, ਉਹ ਬਾਹਰੋਂ ਸੱਦੇ।
ਮੈਂ ਖੁਦ ਵੀਡੀਓਜ਼ ਦੇਖੀਆਂ ਜੀ, ਮੈਂ ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਉੱਥੇ ਮੈਂ ਕਈ ਵੀਡੀਓਜ਼ ਦੇਖੀਆਂ, ਕਈ ਰੀਲਸ ਪਾਉਂਦੇ ਆ ਮੁੰਡੇ ਆਪਣੀਆਂ Facebook ਆਈਡੀਆਂ ਤੇ, ਤੁਸੀਂ ਦੇਖਿਓ ਵੱਖ-ਵੱਖ ਹਲਕਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਬੰਦੇ ਬੁਲਾ ਕੇ ਉਹ ਇੱਕ ਹਜੂਮ ਇਕੱਠਾ ਕਰਕੇ ਮਤਲਬ ਲੈ ਕੇ ਇਹਨੂੰ ਯਾਤਰਾ ਥੋੜੀ ਜਾਂ ਤੇ ਦੱਸ ਦੋ ਕਿ ਪੰਜਾਬ ਦਾ ਵਾਸੀ ਆ।
ਨਹੀਂ, ਇਹ ਫੇਲ ਹੈ ਕਿ ਪਾਸ?
ਅਸੀਂ ਬਿਲਕੁਲ ਫੇਲ ਕਵਾਂਗੇ। ਪਹਿਲੀ ਗੱਲ ਤੇ ਯਾਤਰਾ ਕੱਢਣ ਦਾ ਕੋਈ ਤੁਕ ਹੀ ਨਹੀਂ ਬਣਦਾ। ਇਹਨਾਂ ਕੋਲ ਅਸਲ ਦੇ ਵਿੱਚ ਕੋਈ ਮੁੱਦਾ ਰਿਹਾ ਹੀ ਨਹੀਂ ਹੈਗਾ ਪੰਜਾਬ ਦੇ ਲੋਕਾਂ 'ਚ ਲੈ ਕੇ ਜਾਣ ਦਾ। ਦੇਖੋ, ਪੰਜਾਬ ਦੇ ਲੋਕਾਂ ਦੇ ਕੰਮ ਹੋ ਰਹੇ ਆ, ਪੰਜਾਬ ਦੇ ਵਿੱਚ ਪਿੰਡਾਂ ਦੀ ਡਿਵੈਲਪਮੈਂਟ ਹੋ ਰਹੀ ਆ, ਸ਼ਹਿਰਾਂ ਦੇ ਵਿੱਚ ਵਿਕਾਸ ਹੋ ਰਹੇ ਆ। ਦੋਵਾਂ ਸਾਲਾਂ ਦੇ ਵਿੱਚ ਇੰਨੇ ਕੰਮ ਕਰ ਛੱਡੇ ਆ ਜਿਹੜੇ ਇਹਨਾਂ ਕੋਲ ਸਤਾਰਾਂ ਸਾਲਾਂ 'ਚ ਨਹੀਂ ਹੋਏ। ਅਸਲ 'ਚ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਕਰੀਏ ਤੇ ਕਰੀਏ ਕੀ। ਇਸੇ ਕਰਕੇ ਝੂਠੀਆਂ ਮਤਲਬ ਇਲਜ਼ਾਮ ਵਾਲੀਆਂ ਲਾ ਰਹੇ ਆ।
ਆਉਣ
ਕੱਲ੍ਹ ਨੂੰ ਸਾਡੇ ਉੱਤੇ ਵੀ ਲੱਗਣੀਆਂ, ਐਮਐਲਏ ਸਾਹਿਬ ਤੇ ਵੀ ਲੱਗਣੀਆਂ, ਹੋਰ ਲੀਡਰਾਂ ਤੇ ਲੱਗਣੀਆਂ।
ਆਉਣ ਵਾਲੇ ਤਿੰਨਾਂ ਸਾਲਾਂ ਵਿੱਚ ਜਿੱਦਾਂ ਉਹ ਕਹਿ ਰਹੇ ਯਾਤਰਾ ਨਾਲ ਅਸੀਂ ਇਹਨਾਂ ਦੀਆਂ ਦਾੜਾਂ ਭੰਨ ਦਿਆਂਗੇ ਤੇ ਦੰਦਲਾਂ ਪੈਣਗੀਆਂ ਤੇ ਇਹਨਾਂ ਦੇ ਨਾਸਾਂ ਪਾੜ ਦਿਆਂਗੇ, ਤੁਸੀਂ ਐਸਾ ਕੰਮ ਕਰ ਜੋਗੇ ਕਿ ਤਿੰਨ ਸਾਲ 'ਚ ਕੀ ਇਹ ਸਾਰਾ ਕੁਝ ਵਿਰੋਧੀਆਂ ਨਾ ਹੋ ਜੇ?
ਬਾਜੀ, ਤੇਰਾਂ ਚੋਂ ਤੇਰਾਂ ਸੀਟਾਂ ਜਿੱਤੇਗੀ ਆਮ ਆਦਮੀ ਪਾਰਟੀ ਦੀ ਸਰਕਾਰ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਸਵਾਲ ਪੁੱਛਣਾ ਚਾਹਾਂਗਾ ਕਿ ਤੁਹਾਡੇ ਕੋਲ ਕਿਹੜੀ ਇਹੋ ਜਿਹੀ ਗਿੱਦੜ ਸਿੰਘੀ ਆ ਕਿ ਤੁਸੀਂ ਦਿਨਾਂ ਦੇ ਵਿੱਚ ਹੀ ਕਰੋੜਾਂਪਤੀ ਨਹੀਂ, ਅਰਬਾਂਪਤੀ ਨਹੀਂ, ਖਰਬਾਂਪਤੀ ਹੋ ਗਏ ਹੋ। ਪੰਜਾਬ ਨੂੰ ਲੁੱਟ ਕੇ ਤੁਸੀਂ ਖਾ ਲਿਆ। ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਜਗ੍ਹਾ ਕੰਮ ਰਹਿ ਨਹੀਂ ਦਿੱਤਾ ਜਿੱਥੇ ਤੁਸੀਂ ਕਬਜ਼ਾ ਨਾ ਹੋਵੇ। ਕੇਬਲ ਮਾਫੀਆ ਤੁਹਾਡੇ ਰਾਜ 'ਚ ਆਇਆ, ਰੇਤ ਮਾਫੀਆ ਤੁਹਾਡੇ ਰਾਜ 'ਚ ਆਇਆ, ਗੁੰਡਾਗਰਦੀ ਤੁਹਾਡੇ ਰਾਜ ਦੇ ਵਿੱਚ ਵਧੀ। ਅੱਜ ਯਾਰ ਕਿਹੜੇ ਕਿਹੜੇ ਪੰਜਾਬ ਦੀ ਗੱਲ ਕਰ ਰਹੇ ਹਾਂ ਆਪਾਂ? ਇਸ ਪੰਜਾਬ ਦਾ ਬੇੜਾ ਗਰਕ ਤੁਸੀਂ ਖੁਦ ਕੀਤਾ। ਮੈਂ ਖੁਦ ਆਪਣੀ ਪਾਰਟੀ ਨੂੰ ਵੀ ਔਰ ਹੋਰਨਾਂ ਪਾਰਟੀਆਂ ਨੂੰ ਵੀ ਇਹ ਗੱਲ ਕਹਿਣੀ ਚਾਹੂੰਗਾ ਕਿ ਇਹ ਪੰਜਾਬ ਬਚਾਓ ਯਾਤਰਾ ਜਿਹੜੀ ਅਕਾਲੀ ਦਲ ਕੱਢ ਰਿਹਾ, ਅਸੀਂ ਵੀ ਇਹਨਾਂ ਦੇ ਖਿਲਾਫ ਇੱਕ ਯਾਤਰਾ ਕੱਢੀਏ, ਲੋਕਾਂ ਦੇ ਵਿੱਚ ਜਾਈਏ ਔਰ ਲੋਕਾਂ ਨੂੰ ਕਹੀਏ ਕਿ ਜੋ ਅਰਬਾਂ ਖਰਬਾਂ ਰੁਪਈਆ ਪੰਜਾਬ ਨੂੰ ਲੁੱਟ ਕੇ ਇਸ ਬਾਦਲ ਦੇ ਟੱਬਰ ਨੇ ਖਾ ਲਿਆ,
ਤੁਸੀਂ ਕਿੰਨੀਆਂ ਸਮਝਦੇ ਹੋ ਕਿ ਅਕਾਲੀ ਦਲ ਕਿੰਨੀਆਂ ਸੀਟਾਂ ਖੜੇਗਾ?
ਅਕਾਲੀ ਦਲ ਦਾ ਸੂਪੜਾ ਸਾਫ਼ ਹੋਏਗਾ ਔਰ ਇਹਨਾਂ ਲੋ ਇਹ ਇਹਨਾਂ ਦੇ ਜਿਹੜੇ ਤੇਰਾਂ ਦੇ ਤੇਰਾਂ ਕੈਂਡੀਡੇਟ ਹੋਣਗੇ, ਸਾਰਿਆਂ ਦੀਆਂ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ।
ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਬੀਬੀ ਹਰਸਿਮਰਤ ਕੌਰ ਜਿੱਤਣਗੇ ਕਿ ਨਹੀਂ ਜਿੱਤਣਗੇ?
ਚਾਹੇ ਉਹ ਸੁਖਬੀਰ ਹੋਵੇ, ਚਾਹੇ ਬੀਬੀ ਹਰਸਿਮਰਤ ਕੌਰ ਹੋਵੇ, ਚਾਹੇ ਕੋਈ ਵੀ ਹੋਰ ਹੋਵੇ, ਸਾਰੇ ਦੇ ਸਾਰੇ ਜ਼ਮਾਨਤਾਂ ਜ਼ਬਤ ਹੋਣਗੀਆਂ। ਪਰ ਜੋ ਸੁਖਬੀਰ ਸਿੰਘ ਬਾਦਲ ਜਦੋਂ ਆਪਣੀ ਸਪੀਚ ਬੋਲਦਾ ਨਾ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਪੰਜਾਬ ਦੀ ਸ਼ਾਨ ਆ, ਉਸ ਬਾਰੇ ਜਦੋਂ ਬੋਲਦਾ ਨਾ, ਤਾਂ ਕਿਤੇ ਨਾ ਕਿਤੇ ਸਾਡੇ ਵੀ ਮਨ ਉੱਤੇ ਸੱਟ ਵੱਜਦੀ ਆ। ਉਹ ਸੁਖਿਆ, ਮੈਂ ਤੈਨੂੰ ਪੁੱਛਣਾ, ਤੂੰ ਕਿਹੜੇ ਮੂੰਹ ਦੇ ਨਾਲ ਸਾਡੇ ਭਗਵੰਤ ਮਾਨ ਸਾਹਿਬ ਨੂੰ ਸ਼ਰਾਬੀ ਕਹਿੰਦਾ? ਤੂੰ ਕਿਹੜੇ ਮੂੰਹ ਦੇ ਨਾਲ ਗੱਲਾਂ ਕਰਦਾ ਕਿ ਇਹਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ? ਬੇੜਾ ਗਰਕ ਤੇ ਤੁਸੀਂ ਕੀਤਾ, ਲੋਕਾਂ ਨੇ ਰਲ ਕੇ ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਰੋਲ ਛੱਡੀਆਂ, ਪੰਜਾਬ ਦੇ ਪੁੱਤਾਂ ਨੂੰ ਨਸ਼ਿਆਂ ਦੇ ਦਰਿਆ ਦੇ ਵਿੱਚ ਰੋੜ ਛੱਡਿਆ ਤੁਸੀਂ। ਪੰਜਾਬ ਦਾ ਛੱਡਿਆ ਕੱਖ ਨਹੀਂ, ਬੇੜਾ ਗਰਕ ਤੇ ਤੁਸੀਂ ਕੀਤਾ। ਅੱਜ ਗੱਲਾਂ ਕਰਦੇ ਹੋ ਸਾਨੂੰ, ਅੱਜ ਗੱਲਾਂ ਕਰਦੇ ਹੋ aamaadmiparty ਵਾਲਿਆਂ ਨੂੰ। ਸਾਨੂੰ ਕਹਿੰਦੇ ਆ ਝਾੜੂ ਵਾਲੇ, ਬੌਕਰ ਵਾਲੇ। ਬੜੇ ਮਾਣ ਨਾਲ ਕਹਿੰਦੇ ਅਸੀਂ ਝਾੜੂ ਵਾਲੀ ਪਾਰਟੀ ਦੇ, ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ। ਲੋਕਾਂ ਦਾ ਵਿਸ਼ਵਾਸ ਜਿੱਤਿਆ ਔਰ ਲੋਕਾਂ ਦੇ ਵਿਸ਼ਵਾਸ ਤੇ ਖਰੇ ਉਤਰਾਂਗੇ। ਇਸ ਵਾਰੀ ਤੇ ਅਸੀਂ ਬਾਨਵੇਂ ਖੜੀਆਂ, ਸੌ ਤੋਂ ਵੱਧ ਸੀਟਾਂ ਲੈ ਕੇ ਜਾਵਾਂਗੇ ਸਤਾਈ ਦੇ ਵਿੱਚ ਵੀ।
ਇਹ ਸਨ ਸਰਦਾਰ ਮਨਦੀਪ ਸਿੰਘ ਗਿੱਲ ਦੇ ਵਲਵਲੇ, ਜਿਹੜੇ ਉਹਨਾਂ ਨੇ ਠੋਕ ਕੇ ਤੁਹਾਡੇ ਅੱਗੇ ਰੱਖੇ ਆ, ਤੇ ਤੁਸੀਂ ਇਹ ਖੁਦ ਸਮਝਦਾਰ ਹੋ ਤੇ ਤੁਸੀਂ ਫੈਸਲਾ ਕਰਨਾ ਹੈ ਕਿ ਅਕਾਲੀ ਦਲ ਵਾਕਿਆ ਹੀ ਪੰਜਾਬ ਬਚਾਉਣ ਲਈ ਯਾਤਰਾ ਕੱਢ ਰਿਹਾ ਜਾਂ ਇਹਨਾਂ ਦੇ ਇਲਜ਼ਾਮਾਤ ਜਿਹੜੇ ਅਕਾਲੀ ਦਲ ਤੇ ਲਾਏ ਨੇ ਉਹ ਵਾਜਬ ਨੇ ਜਾਂ ਉਹਨਾਂ ਦੀ ਯਾਤਰਾ ਵਾਜਬ ਹੈ। ਫੈਸਲਾ ਤੁਹਾਡੇ ਹੱਥ। ਜਲਦ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ। ਤੁਸੀਂ ਦੇਖਦੇ ਰਹਿਣਾ Vishav TV, ਤੇ ਜੇਕਰ ਇਹ ਇੰਟਰਵਿਊ ਚੰਗੀ ਲੱਗੇ ਤਾਂ ਲਾਈਕ ਅਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਜੀਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।